Everywhere we go, everywhere we go, people want to know, people want to know who we are, who we are. So we tell them, so we tell them.
Sunil Singh ji, ਤੁਸੀਂ ਅ, ਇਸ ਪਾਸ ਦੇ ਪ੍ਰੋਜੈਕਟ ਨਾਲ ਅ, ਬੜੇ ਚਿਰਾਂ ਦੇ ਜੁੜੇ ਹੋ, ਕੀ ਚੈਲੰਜਸ ਸਾਹਮਣੇ ਆ ਰਹੇ ਨੇ?
ਪਾਸ ਪ੍ਰੋਜੈਕਟ ਦੇ ਨਾਲ ਮੈਂ ਜੁੜਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਲੋਕਡਾਊਨ ਦੇ ਟਾਈਮ ਦੇ ਵਿੱਚ। ਤੇ ਉਸ ਸਮੇਂ ਜਦੋਂ ਅਸੀਂ ਸ਼ੁਰੂ ਕੀਤਾ, ਲੋਕਡਾਊਨ ਸੀ ਤੇ ਚੈਲੰਜਸ ਉਦੋਂ ਵੀ ਬਹੁਤ ਸੀ ਕਿ ਜਿਵੇਂ ਅ, ਸਾਡੀ ਕੋਸ਼ਿਸ਼ ਇਹ ਸੀ ਕਿ ਅਸੀਂ ਅ, ਜੇ ਸਕੂਲ ਬੰਦ ਨੇ ਤੇ ਪਰ ਬੱਚੇ, ਇਹਨਾਂ ਦਾ ਕੋਈ ਕਸੂਰ ਨਹੀਂ ਆ, ਹਨਾ, ਸੋ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਚੱਲਦੀ ਰਹੇ। ਸੋ ਉਸ ਸਮੇਂ ਕੁਝ ਗਾਈਡਲਾਈਨ ਇਹੋ ਜਿਹੀਆਂ ਸੀ ਕਿ ਅਸੀਂ ਕੁਝ ਜ਼ਿਆਦਾ ਨਹੀਂ ਸੀ ਕਰ ਸਕਦੇ। ਸੋ ਅਸੀਂ ਪੇਰੈਂਟਸ ਦੇ ਥਰੂ ਬੱਚਿਆਂ ਤੱਕ ਪੜ੍ਹਾਈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਪੇਰੈਂਟਸ ਆਪ ਆਉਣ ਸੈਂਟਰ, ਸਾਡੇ ਪਾਸ ਸੈਂਟਰ ਦੇ ਵਿੱਚ ਆਉਣ, ਸਾਡੀ ਜਿਹੜੀ ਪਾਸ ਕੋਚ ਹੈ ਉਸ ਸੈਂਟਰ ਦੀ, ਉਹ ਬੱਚੇ ਨੂੰ ਇੱਕ ਹਫ਼ਤੇ ਦਾ ਹੋਮਵਰਕ ਜਿਹੜਾ ਉਹ ਲਿਖ ਕੇ ਦੇ ਦੇਣਗੇ ਤੇ ਉਹ ਨੈਕਸਟ ਵੀਕ ਆ ਕੇ ਉਹ ਚੈੱਕ ਕਰਵਾਉਂਦੇ ਰਹਿਣ।